ਦੂਜਾ ਆਉਂਦੇ। ਤਖਤ ਨਾਲ ਦੇਸ ਮੱਥਾ ਲਾਇਆ, ਸਿੰਘਾਂ ਸੋਧਿਆ ਵੈਰੀ, ਉੱਜੜ ਕੋਟਾ ਲਈ ਖਾਲਸੇ ਵੱਖਰੀ ਲਾਈ ਡੈਰੀ। ਝੁਕਦੇ ਅੱਗੇ ਅਕਾਲ ਤਖਤ ਨੂੰ ਵਿਅਕਤ ਦਿੱਲੀ ਨੂੰ ਪਾਉਂਦੇ, ਕਦੇ ਹਵਾਰੇ ਕਦੇ ਖੰਡੇ ਬਣ ਦੀਪ ਸਿੱਧੂ ਜੇ ਆਉਂਦੇ। ਕਦੇ ਖਾਲਸੇ ਤੇਗਾਂ ਵਿੱਚ ਚਮਕੌਰ ਗੜੀ ਦੇ ਵਾਹੀਆਂ, ਆਣ ਇੱਕਵੀਂ ਸਦੀ ਚ ਬਾਤਾਂ ਫੇਰ ਗਈਆਂ ਦੁਹਰਾਈਆਂ। ਦੀਪ ਬੁੱਝ ਨਹੀਂ ਸਕਦੇ ਕਿੰਨੇ ਤੁਰ ਗਏ ਆਪ ਬੁਝਾਉਂਦੇ, ਕਦੇ ਹਵਾਰੇ ਕਦੇ ਖੰਡੇ ਬਣ ਦੀਪ ਸਿੱਧੂ ਜੇ ਆਉਂਦੇ, ਕਦੇ ਹਵਾਰੇ ਕਦੇ ਖੰਡੇ ਬਣ ਦੀਪ ਸਿੱਧੂ ਜਾ ਆਉਂਦੇ। ਮਰਦਾਂ ਦੀ ਰੀਸਾਂ ਮਰਦ ਹੀ ਕਰਦੇ, ਪੈਰ ਪੈਰਾਂ ਤੇ ਧਰਦੇ।
ਬਾਈ ਦੀਪ ਸਿੱਧੂ ਦੇ ਭਰਾਤਾ ਜੀ, ਉਹਨਾਂ ਦੇ ਮਨਦੀਪ ਸਿੱਧੂ ਜੀ, ਉਹਨਾਂ ਦੇ ਮਾਤਾ ਜੀ ਸਤਿਕਾਰਯੋਗ, ਉਹ ਵੀ ਸਾਡੇ ਵਿੱਚ ਸ਼ਾਮਲ ਨੇ, ਦਰਮਿਆਨ ਨੇ, ਉਹਨਾਂ ਦਾ ਵੀ ਧੰਨਵਾਦ ਹੈ। ਸਾਰੇ ਸਾਡੀ ਸਮੁੱਚੀ ਟੀਮ ਵੱਲੋਂ, ਬਾਈ ਦਵਿੰਦਰ ਸਿੰਘ ਜੀ ਹਰੀਏ ਵਾਲਾ, ਸਾਰੀ ਸਮੁੱਚੀ ਟੀਮ ਵਾਰਸ।
ਫਤਿਹ ਦੀ ਸਾਂਝ ਪਾ ਲਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਸਾਰੇ ਇੱਥੇ ਪਹੁੰਚੇ ਹੋ ਤੇ ਸਾਡਾ ਪੈਦਲ ਮਾਰਚ ਵਿੱਚ ਸਾਥ ਦਿੱਤਾ, ਤੁਹਾਡਾ ਸਾਰਿਆਂ ਦਾ ਅਸੀਂ ਧੰਨਵਾਦ ਕਰਾਂਗੇ। ਤੇ ਜੇ ਆਪਾਂ ਗੱਲ ਕਰੀਏ ਕਿ ਪੈਦਲ ਮਾਰਚ ਅਸੀਂ ਆਪਦੇ ਨਿੱਜੀ ਕਾਰਜਾਂ ਕਰਕੇ ਨਹੀਂ ਉਲੀਕਿਆ, ਇਹ ਪੰਥਕ ਕਾਰਜਾਂ ਕਰਕੇ ਆ ਤੇ ਇਹ ਆਪਣੇ ਪੰਜਾਬ ਦੇ ਹੱਕਾਂ ਲਈ ਆ, ਪੰਜਾਬ ਦੀ ਖੁਦ ਮੁਖਤਿਆਰੀ ਲਈ ਆ, ਅਨੰਦਪੁਰ ਸਾਹਿਬ ਦੇ ਮਤੇ ਲਈ ਆ। ਅਨੰਦਪੁਰ ਸਾਹਿਬ ਦਾ ਮਤਾ ਆਪਣੇ ਸਾਰਿਆਂ ਦੇ ਹੱਕਾਂ ਦੀ ਗੱਲ ਕਰਦਾ ਸੀ, ਜੋ ਸਮੇਂ ਦੀਆਂ ਸਰਕਾਰਾਂ ਨੇ ਆਪਾਂ ਨੂੰ ਇਸ ਤਰ੍ਹਾਂ ਕਰਾਤਾ ਵੀ ਇਹ ਅਨੰਦਪੁਰ ਸਾਹਿਬ ਦਾ ਮਤਾ ਤੁਹਾਨੂੰ ਵੱਖਵਾਦ ਦੀ ਗੱਲ ਕਰਦਾ ਜਾਂ ਅੱਤਵਾਦ ਦੀ ਗੱਲ ਕਰਦਾ। ਨਹੀਂ, ਉਹ ਅਨੰਦਪੁਰ ਸਾਹਿਬ ਦਾ ਮਤਾ ਸਾਡੇ ਹੱਕਾਂ ਦੀ ਗੱਲ ਕਰਦਾ। ਇਹ ਇਹੀ ਸਾਡਾ ਮੇਨ ਇਸ ਤੇ ਪੈਦਲ ਮਾਰਚ ਵਿੱਚ ਟੀਚਾ ਗਾ ਵੀ ਉਸ ਜਿਹੜਾ ਅਨੰਦਪੁਰ ਸਾਹਿਬ ਦਾ ਮਤਾ ਸਰਕਾਰ ਸਰਦਾਰ ਕਪੂਰ ਸਿੰਘ ਨੇ ਲਿਖਿਆ ਸੀ, ਉਹਦੇ ਵਿੱਚ ਆਪਣੇ ਹੱਕਾਂ ਦੀ ਗੱਲ ਸੀ, ਉਸ 'ਚ ਖੁਦ ਮੁਖਤਿਆਰੀ ਦੀ ਗੱਲ ਆਉਂਦੀ ਸੀ। ਕਿਵੇਂ ਸਰਕਾਰ ਨੇ ਆਪਣੇ ਤੋਂ ਆਪਣਾ ਪਾਣੀ ਖੋਹ ਲਿਆ, ਆਪਣੇ ਡੈਮ ਖੋਹ ਲਏ, ਕਿਵੇਂ ਕਿਸਾਨੀ ਸੰਘਰਸ਼ ਵੇਲੇ ਤੁਸੀਂ ਬਾਰਡਰਾਂ ਤੇ ਮੈਂ ਕਿਹਾ ਰੁਲੇ ਹੋ ਤੇ ਉਹ ਕਿਵੇਂ ਆਪਣੇ ਨੌਜਵਾਨ ਯੂਨੀਵਰਸਿਟੀ ਦੇ ਮੁੱਦੇ ਨੂੰ ਲੈ ਕੇ ਉਹਨਾਂ ਨੇ ਸੰਘਰਸ਼ ਵਿੱਢਿਆ। ਚਲੋ ਇਹ ਤਾਂ ਗੁਰੂ ਮਹਾਰਾਜ ਦੀ ਕਿਰਪਾ ਨਾਲ ਉਹ ਮੁੰਡਿਆਂ ਦੀ ਮੈਂ ਕਹੂੰਗਾ ਜਿੱਤ ਹੋਈ ਆ ਤੇ ਜਿਸ ਜਿੱਤ ਸਦਕਾ ਉਹ ਸਰਕਾਰ ਝੁਕ ਗਈ ਤੇ ਉਸ ਨੇ ਉਹ ਕਾਨੂੰਨ ਵਾਪਸ ਲੈ ਲਏ ਜਿਹੜਾ ਯੂਨੀਵਰਸਿਟੀ ਦੇ ਸੀ। ਉਹਨਾਂ ਨੇ ਆਪਣੀ ਪੜ੍ਹਾਈ ਤੇ ਹਮਲਾ ਕੀਤਾ, ਆਪਣੀ ਕਿਸਾਨੀ ਤੇ ਹਮਲਾ ਕੀਤਾ, ਆਪਣੇ ਪਾਣੀਆਂ ਤੇ ਹਮਲਾ ਕੀਤਾ। ਆਪਾਂ ਸਾਰੇ ਆਓ, ਕਿਵੇਂ ਸਮੇਂ ਦੀ ਸਰਕਾਰ ਨੇ ਨਸ਼ੇ ਬੰਦ ਕਰਾਉਣ ਦੀ ਇੱਕ ਮੁਹਿੰਮ ਸ਼ੁਰੂ ਕੀਤੀ ਸੀ ਤੇ ਸਰਕਾਰ ਬਣਾ ਲਈ ਸੀ। ਕੀ ਮੈਂ ਤੁਹਾਨੂੰ ਸਾਰਿਆਂ ਨੂੰ ਪੁੱਛਦਾ ਕਿ ਉਹ ਸਰਕਾਰ ਨੇ ਨਸ਼ੇ ਬੰਦ ਕਰਾਤੇ? ਘਰ ਘਰ, ਪਿੰਡ ਪਿੰਡ ਨਸ਼ਾ ਉਵੇਂ ਹੀ ਵਿਕਦਾ। ਉਹਨਾਂ ਨੇ ਜੇ ਘਰ ਢਾਏ ਆ ਤਾਂ ਗਰੀਬਾਂ ਦੇ ਘਰ ਢਾਏ ਆ, ਨਾ ਕਿ ਕਿਸੇ ਸਰਮਾਏਦਾਰ ਦਾ ਘਰ ਢਾਇਆ, ਨਾ ਕੋਈ ਸਰਮਾਏਦਾਰ ਫੜਿਆਗਾ। ਮੈਂ ਤੁਹਾਡੇ ਤੋਂ ਪੁੱਛਦਾ ਕਿ ਇਸੇ ਤਰ੍ਹਾਂ ਚੱਲਦਾ ਰਹੂਗਾ? ਕਿਉਂ ਨਹੀਂ ਆਪਾਂ ਆਪਣੇ ਹੱਕਾਂ ਲਈ ਖੜੇ ਹੋ ਸਕਦੇ? ਕਿਉਂ ਨਹੀਂ ਆਪਣੀ ਆਵਾਜ਼ ਆਪਾਂ ਆਪ ਚੁੱਕਦੇ? ਕਿਵੇਂ ਸਰਕਾਰ ਨੇ ਆਪਣੇ ਤੇ ਧੱਕਾ ਕੀਤਾ?
ਗੁਰਦੁਆਰਾ ਸਾਹਿਬ
ਜਿਹੜਾ ਮਾਰਚ ਕੱਢਿਆ ਜਾ
ਪ੍ਰਧਾਨ ਸਾਹਿਬ ਦਾ,
ਜਿਹੜਾ ਅਸੀਂ
ਰਹੇਗਾ, ਕਿੱਥੋਂ ਸ਼ੁਰੂ ਕੀਤਾ ਗਿਆ ਸੀ?
ਪਿੰਡ ਦੇ ਪਤਵੰਤੇ ਸੱਜਣਾ ਦਾ, ਸਰਦਾਰ ਬਲਦੇਵ ਸਿੰਘ ਜੀ ਜੋ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਜ਼ਿਲ੍ਹਾ ਜਥੇਦਾਰ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ।
ਜਿਹੜਾ ਇਹ ਅਸੀਂ ਪੈਦਲ ਮਾਰਚ ਆਰੰਭ ਕੀਤਾ, ਇਹ ਦਮਦਮਾ ਸਾਹਿਬ ਤਲਵੰਡੀ ਸਾਬੋ ਦੀ ਧਰਤੀ ਤੋਂ ਸ਼ੁਰੂਆਤ ਕੀਤੀ ਹੈ ਛੱਬੀ ਤਰੀਕ ਨੂੰ ਤੇ ਇਸ ਦੀ ਸਮਾਪਤੀ ਦਸ ਦਸੰਬਰ ਨੂੰ ਤਖਤ ਸ੍ਰੀ ਕੇਸਗੜ੍ਹ ਸਾਹਿਬ ਅਨੰਦਪੁਰ ਸਾਹਿਬ ਵਿਖੇ ਹੋਊਗਾ।
ਸਮੁੱਚੀਆਂ ਸੰਗਤਾਂ ਦਾ ਧੰਨਵਾਦ ਕਰਦਾ ਹੋਇਆ ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ।
ਪੜਾਅ ਦਰ ਪੜਾਅ ਹੁੰਦਾ ਹੋਇਆ ਅੱਜ ਸਾਡਾ ਚੌਥਾ ਦਿਨ ਆ। ਅੱਜ ਅਸੀਂ ਸਵੇਰੇ ਮੁਕਤਸਰ ਸਾਹਿਬ ਦੀ ਧਰਤੀ ਤੋਂ ਅਰਦਾਸ ਬੇਨਤੀ ਕਰਕੇ ਚੱਲੇ ਆ ਤੇ ਸਮਾਪਤੀ ਸਾਡੀ ਬਾਘੇ ਕੋਟਕਪੂਰੇ ਆ।
ਅਗਲਾ ਪੜਾਅ ਮਾਰਚ ਦਾ ਜੋ ਪਿੰਡ ਸਰਾਏ ਨਾਂਗਾ ਵਿਖੇ ਸੇਵਾਦਾਰਾਂ ਵੱਲੋਂ ਕੀਤਾ ਗਿਆ ਹੈ।
ਕੱਲ ਨੂੰ ਕੋਟਕਪੂਰੇ ਤੋਂ ਅਰਦਾਸ ਬੇਨਤੀਆਂ ਨਾਲ ਚੱਲਾਂਗੇ ਤੇ ਸਮਾਪਤੀ ਬਾਘੇ ਪੁਰਾਣੇ ਵਿਖੇ ਹੋਊਗੀ। ਵੱਖ-ਵੱਖ ਸੰਤਾਂ ਸੰਗਤਾਂ ਨੂੰ ਅਸੀਂ ਇਹੀ ਬੇਨਤੀ ਕਰਦੇ ਹਾਂ ਵੀ ਆਓ, ਇਹ ਸਾਡੇ ਨਿੱਜ ਦੀ ਗੱਲ ਨਹੀਂ, ਪੰਜਾਬ ਦੀ ਗੱਲ ਆ। ਪੰਜਾਬ ਸਾਰਿਆਂ ਦਾ ਸਾਂਝਾ, ਸਾਰੇ ਧਰਮਾਂ ਦਾ ਸਾਂਝਾ। ਆਓ ਆਪਾਂ ਆਪਣੇ ਹੱਕਾਂ ਦੀ ਗੱਲ ਕਰੀਏ, ਅਨੰਦਪੁਰ ਸਾਹਿਬ ਵਾਲੇ ਮਤੇ ਦੀ ਗੱਲ ਕਰੀਏ, ਤਾਂ ਜੋ ਆਪਾਂ ਆਪਣੇ ਨੌਜਵਾਨ ਜਿਵੇਂ ਹੁਣ ਯੂਨੀਵਰਸਿਟੀ ਵਿੱਚ ਰੁਲੇ ਆ, ਆਪਣੇ ਕਿਸਾਨ ਬਾਰਡਰਾਂ ਤੇ ਰੁਲੇ ਆ ਤੇ ਕਿਵੇਂ ਹੜ੍ਹਾਂ ਦੇ ਰੂਪ ਵਿੱਚ ਆਪਣੇ ਪੰਜਾਬੀ ਰੁਲੇ ਆ, ਆਪਾਂ ਉਹਨਾਂ ਦਾ ਸਾਰਿਆਂ ਦਾ ਕੁਛ ਨਾ ਕੁਛ ਉਹਨਾਂ ਦੇ ਹੱਕਾਂ ਲਈ ਆਵਾਜ਼ ਚੱਕੀਏ। ਇਹ ਆਵਾਜ਼ ਆਪਾਂ ਨੂੰ ਹੀ ਚੱਕਣੀ ਪੈਣੀ ਆ, ਕਿਸੇ ਹੋਰ ਨੇ ਨਹੀਂ ਆ ਕੇ ਆਪਣੇ ਹੱਕਾਂ ਦੀ ਗੱਲ ਕਰਨੀ। ਤਾਂ ਆਓ ਸਾਰੇ ਤਕੜੇ ਹੋ ਕੇ ਆਪਣੇ ਪੰਜਾਬ ਦੀ, ਆਪਣੀ ਖੁਦ ਮੁਖਤਿਆਰੀ ਦੀ ਗੱਲ ਕਰੀਏ।